ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਪੁਰਖ ਦੀ ਸਿਫਤ ਸਲਾਹ ਦੇ ਪ੍ਰੋਗਰਾਮ ਏਕ ਓੰਕਾਰ ਵਿੱਚ ਆਪ ਜੀ ਦਾ ਸਵਾਗਤ ਹੈ। ਸਾਧ ਸੰਗਤ ਜੀ, ਅੱਜ ਦੇ ਧਰਮ ਵਿਚਾਰ ਦਾ ਵਿਸ਼ਾ ਹੈ ਗੁਰਮਤਿ ਸੰਗੀਤ ਦੀ ਪਰੰਪਰਾ। ਅੱਜ ਅਸੀਂ ਗੁਰਮਤਿ ਸੰਗੀਤ ਬਾਰੇ ਗੱਲ ਕਰਾਂਗੇ ਕਿ ਪਰੰਪਰਾ ਕਦੋਂ ਤੋਂ ਸ਼ੁਰੂ ਹੋਈ ਤੇ ਗੁਰਮਤਿ ਸੰਗੀਤ ਦੀ ਆਖਿਰ ਪਰਿਭਾਸ਼ਾ ਕੀ ਹੈ। ਸੋ ਬਹੁਤ ਸਾਰੇ ਪ੍ਰਸ਼ਨ ਹੈ ਅੱਜ ਦੇ ਧਰਮ ਵਿਚਾਰ ਨੂੰ ਲੈ ਕੇ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਜਗਮੇਲ ਸਿੰਘ ਭਾਠੂਆਂ, ਜੋ ਕਿ ਇੰਚਾਰਜ ਨੇ ਹਰੀ ਬ੍ਰਿਜੇਸ਼ ਕਲਚਰਲ ਫਾਊਂਡੇਸ਼ਨ ਦਿੱਲੀ ਦੇ। ਆਪ ਜੀ ਦਾ ਪ੍ਰੋਗਰਾਮ ਏਕ ਓੰਕਾਰ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਗੁਰਮਤਿ ਸੰਗੀਤ ਅਜਿਹਾ ਸੰਗੀਤ ਜੋ ਸਾਨੂੰ ਰੂਹਾਨੀਅਤ ਨਾਲ ਭਰ ਦਿੰਦਾ ਹੈ, ਅਜਿਹਾ ਸੰਗੀਤ ਜੋ ਮਨੁੱਖ ਨੂੰ ਪਰਮਾਤਮਾ ਦੇ ਨਾਲ ਨੇੜਤਾ ਮਹਿਸੂਸ ਕਰਾਉਂਦਾ ਹੈ, ਅਜਿਹਾ ਸੰਗੀਤ ਜੋ ਪਰਮਾਤਮਾ ਦੀ ਭਗਤੀ ਵਿੱਚ ਸਾਨੂੰ ਲੀਨ ਰੱਖ ਦਿੰਦਾ ਹੈ, ਸਾਡੀ ਆਤਮਿਕ ਖੁਰਾਕ ਵੀ ਬਣ ਜਾਂਦਾ ਹੈ। ਸੋ ਅੱਜ ਅਸੀਂ ਧਰਮ ਵਿਚਾਰ ਵਿੱਚ ਵਿਚਾਰ ਕਰਾਂਗੇ ਕਿ ਗੁਰਮਤਿ ਸੰਗੀਤ ਦੀ ਪਰੰਪਰਾ ਕੀ ਹੈ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਜਗਮੇਲ ਸਿੰਘ ਭਾਠੂਆਂ। ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਗੁਰਮਤਿ ਸੰਗੀਤ ਦੀ ਪਰਿਭਾਸ਼ਾ।
ਅ ਗੁਰਮਤਿ ਸੰਗੀਤ ਵਾਸਤੇ ਕੀਰਤਨ ਸ਼ਬਦ ਵੀ ਵਰਤਿਆ ਜਾਂਦਾ ਹੈ, ਸਿੱਖ ਮਿਊਜ਼ਿਕੋਲੋਜੀ ਸ਼ਬਦ ਵੀ ਵਰਤਿਆ ਜਾਂਦਾ ਹੈ। ਅਸਲ 'ਚ ਕੀਰਤਨ ਜਿਹੜਾ ਸ਼ਬਦ ਹੈ, ਇੱਕ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਦਾ ਮਤਲਬ ਹੈ ਗੁਣਾਂ ਦਾ ਉਚਾਰਨ ਕਰਨਾ, ਉਚਾਰਨ ਕਰਨਾ, ਗੁਣਾਂ ਦਾ ਗਾਇਨ ਕਰਨਾ। ਤੋ ਜਿੱਥੋਂ ਤੱਕ ਕੀਰਤਨ ਦਾ ਸੰਬੰਧ ਹੈ, ਇਹਦੇ ਸੰਸਥਾਪਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਸਿੱਖ ਧਰਮ ਦੇ ਬਾਨੀ, ਖੁਦ ਇਸ ਜਿਹੜਾ ਸੰਗੀਤ ਹੈ ਦੁਨੀਆ ਦੇ ਵਿੱਚ ਵਿਲੱਖਣ ਸੰਗੀਤ ਕਰਕੇ ਜਾਣਾ ਹੈ ਜਾਣਿਆ ਜਾਂਦਾ ਹੈ, ਇਸ ਦੇ ਸੰਸਥਾਪਕ ਹਨ। ਤੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਅਤੇ ਸੰਗੀਤ ਦੇ ਨਾਲ, ਸ਼ਬਦ ਤੇ ਸੰਗੀਤ ਦੇ ਸੁਮੇਲ ਦੇ ਨਾਲ ਕਾਦਰ ਦੀ ਕੀਰਤੀ ਦੀ ਇੱਕ ਜਿਹੜੀ ਨਵੀਂ ਰੀਤ ਚਲਾਈ। ਇਹ ਸੰਗੀਤ ਦਾ ਜਿਹੜਾ ਮੁੱਖ ਲਕਸ਼ ਹੈ ਉਹ ਪਰਮੇਸ਼ਰ ਦੀ ਉਪਾਸਨਾ ਹੈ। ਤੇ ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਦੱਸਦੇ ਨੇ ਕਿ ਗੁਰਮਤਿ ਦੇ ਵਿੱਚ ਰਾਗ ਸਹਿਤ ਕਰਤਾਰ ਦੇ ਗੁਣਾਂ ਦਾ ਗਾਇਨ ਕਰਨਾ, ਇਹ ਹੀ ਕੀਰਤਨ ਹੈ। ਪੁਰਾਣੀ ਪਰੰਪਰਾ ਹਿੰਦੁਸਤਾਨ ਦੀ, ਜਿਸ ਦੇ ਵਿੱਚ ਕਿ ਸਾਨੂੰ ਮਾਰਗੀ ਸੰਗੀਤ ਦਾ ਜ਼ਿਕਰ ਮਿਲਦਾ ਹੈ, ਦੇਸੀ ਸੰਗੀਤ ਦਾ ਜ਼ਿਕਰ ਮਿਲਦਾ ਹੈ।
ਜੀ
ਸੋ ਮਾਰਗੀ ਸੰਗੀਤ ਦਾ ਸੰਬੰਧ ਉਹ ਸੰਗੀਤ ਹੈ ਜਿਸ ਦਾ ਸਿੱਧਾ ਸੰਬੰਧ ਪਰਮਾਤਮਾ ਦੇ ਨਾਲ ਹੈ, ਰਿਸ਼ੀ ਮੁਨੀਆਂ ਦੇ ਨਾਲ ਹੈ। ਸੋ ਉਹ ਮਾਰਗੀ ਸੰਗੀਤ ਹੀ ਇਹ ਆਪਣੇ ਆਪ ਦੇ ਸਮੇਂ ਦਾ, ਆਪਣੇ ਸਮੇਂ ਦਾ ਜੋ ਗੁਰਮਤਿ ਸੰਗੀਤ ਹੈ, ਇੱਕ ਮਾਰਗੀ ਸੰਗੀਤ ਹੈ। ਤੇ ਮਾਰਗੀ ਸੰਗੀਤ ਤੋਂ ਇਲਾਵਾ ਇਸ ਦੇ ਵਿੱਚ ਦੇਸੀ ਸੰਗੀਤ ਵੀ ਸ਼ਾਮਲ ਹੈ।
ਜੀ ਜੇ ਗੱਲ ਕਰੀਏ ਪਰੰਪਰਾ ਦੇ ਵਿਕਾਸ ਦੀ,
ਜੇ ਪਰੰਪਰਾ ਤੇ ਵਿਕਾਸ ਦੀ ਗੱਲ ਕਰੀਏ ਮਨਜੀਤ ਜੀ, ਆਪਾਂ ਵੇਖਦੇ ਹਾਂ ਕਿ ਤਿੰਨ ਪ੍ਰਕਾਰ ਦੇ ਜਿਹੜੇ ਗੁਰੂ ਘਰ ਦੇ ਵਿੱਚ ਕੀਰਤਨਕਾਰ ਨੇ, ਜਿਹੜੇ ਕੀਰਤਨ ਕਰਨ ਵਾਲੇ ਨੇ, ਰਾਗੀ, ਰਬਾਬੀ ਤੇ ਢਾਡੀ, ਇਹ ਤਿੰਨ ਪ੍ਰਕਾਰ ਦੇ ਜਿਹੜੇ ਨਾਮ ਨੇ ਸਾਨੂੰ ਗੁਰੂ ਦਾ ਜਸ ਗਾਇਨ ਕਰਨ ਵਾਲੇ ਅ ਮਹਾਨ ਪੁਰਸ਼ਾਂ ਦੇ ਸਾਨੂੰ ਜ਼ਿਕਰ ਮਿਲਦੇ ਨੇ।
ਜੀ
ਸੋ ਇਸ ਦੇ ਵਿੱਚ ਇਹ ਵੀ ਸਾਨੂੰ ਪ੍ਰਮਾਣ ਮਿਲਦੇ ਨੇ ਕਿ ਗੁਰੂ ਸਾਹਿਬਾਨ ਖੁਦ ਵੀ ਕੀਰਤਨ ਕਰਦੇ ਰਹੇ ਨੇ। ਗੁਰੂ ਨਾਨਕ ਦੇਵ ਜੀ ਜਿੱਥੇ ਵੀ ਗਏ, ਉਹਨਾਂ ਦੇ ਨਾਲ ਮਰਦਾਨਾ ਜੀ ਉਹਨਾਂ ਦੇ ਸਾਥੀ ਹੁੰਦੇ ਤੇ ਮਰਦਾਨਾ ਜੀ ਪਾਸ ਰਬਾਬ ਹੁੰਦੀ ਤੇ ਰਬਾਬ ਵਜਾ ਕੇ ਕੀਰਤਨ ਕਰਕੇ ਸੱਜਣ ਠੱਗ ਵਰਗੇ ਜਿਹੜੇ ਕਿ ਬੜੇ ਹੀ ਬੁਰੇ ਕਰਮਾਂ ਦੇ ਵਿੱਚ ਉਦੋਂ ਜੁਟੇ ਹੋਏ ਸਨ, ਉਹ ਸੱਜਣ ਠੱਗ ਵਰਗਿਆਂ ਨੂੰ ਵੀ ਕੀਰਤਨ ਦੇ ਦੁਆਰਾ, ਇਹ ਕੀਰਤਨ ਦੀ ਜਿਹੜੀ ਦਾਤ ਹੈ, ਕੀਰਤਨ ਦੀ ਜਿਹੜੀ ਸ਼ਕਤੀ ਹੈ, ਸੰਗੀਤ ਦੀ ਤੇ ਸ਼ਬਦ ਦੀ ਜਿਹੜੀ ਸ਼ਕਤੀ ਹੈ, ਦੋਨਾਂ ਦੇ ਸੁਮੇਲ ਦੇ ਨਾਲ ਬੁਰੇ ਲੋਕਾਂ ਨੂੰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਧਾਰ ਕੀਤਾ। ਸੋ ਦਸਾਂ ਗੁਰੂਆਂ ਸਾਹਿਬਾਨਾਂ ਦੇ ਸਮੇਂ 'ਚ ਬੜੇ ਮਹਾਨ ਕੀਰਤਨੀਏ ਹੋਏ ਨੇ। ਗਿਆਨ ਰਤਨਾਵਲੀ ਵਿੱਚ ਭਾਈ ਮਨੀ ਸਿੰਘ ਜੀ ਦੀ ਜਿਹੜੀ ਕਿਰਤ ਹੈ ਗਿਆਨ ਰਤਨਾਵਲੀ, ਉਸ ਦੇ ਵਿੱਚ ਸਾਨੂੰ ਪ੍ਰਮਾਣ ਮਿਲਦੇ ਨੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀਵਨ ਦੇ ਵਿੱਚ ਜਿਹੜਾ ਸਰਗਰਮੀਆਂ ਦਾ ਪ੍ਰਮੁੱਖ ਕੇਂਦਰ ਹੈ ਕਰਤਾਰਪੁਰ ਸਾਹਿਬ, ਉਥੋਂ ਕੀਰਤਨ ਦੀ ਪਰੰਪਰਾ ਦਾ ਜਿਹੜਾ ਹੈ ਆਰੰਭ ਹੁੰਦਾ ਹੈ। ਗਿਆਨ ਰਤਨਾਵਲੀ ਦੇ ਵਿੱਚ ਸਾਨੂੰ ਹਵਾਲੇ ਮਿਲਦੇ ਨੇ ਕਿ ਇਸ ਮੌਕੇ ਗੁਰਬਾਣੀ ਦਾ ਪਾਠ ਕਰਨਾ ਹੈ, ਇਸ ਮੌਕੇ ਆਰਤੀ ਦਾ ਪਾਠ ਕਰਨਾ ਹੈ, ਪਿਛਲੀ ਰਾਤ ਕੀ ਕਰਨਾ ਹੈ। ਸੋ ਪਿਛਲੀ ਰਾਤ ਦੇ ਵਿੱਚ ਜਪ ਤੇ ਆਸਾ ਜੀ ਦੀ ਵਾਰ ਦਾ ਉਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਆਸਾ ਜੀ ਦੀ ਵਾਰ ਇਹ ਪੜ੍ਹਨੀ ਹੈ। ਸੋ ਚਾਰ ਚੌਂਕੀਆਂ ਨੇ ਜਿਹੜੀਆਂ ਕਿ ਅੱਜ ਤੱਕ ਚੱਲਦੀਆਂ ਨੇ, ਉਹਨਾਂ ਦਾ ਵੀ ਸਾਨੂੰ ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਮਿਲਦਾ, ਜਿਵੇਂ ਕਿ ਆਸਾ ਜੀ ਦੀ ਵਾਰ ਦੀ ਚੌਂਕੀ ਹੈ, ਚਰਨ ਕਮਲ ਦੀ ਚੌਂਕੀ ਹੈ, ਸੋਦਰ ਦੀ ਚੌਂਕੀ ਹੈ ਤੇ ਕਲਿਆਣ ਦੀ ਚੌਂਕੀ ਹੈ। ਸੋ ਇਹ ਸਾਡੀ ਪਰੰਪਰਾ ਦੇ ਵਿੱਚ ਚੱਲਦੇ ਆ ਰਹੇ ਨੇ। ਉਹ ਇਸੇ ਤਰ੍ਹਾਂ ਗਿਆਨ ਰਤਨਾਵਲੀ ਦੇ ਵਿੱਚ ਹੀ ਸਾਨੂੰ ਜ਼ਿਕਰ ਮਿਲਦਾ ਹੈ ਕਿ ਝਾਂਜੂ, ਮੁਕੰਦੂ ਤੇ ਕਿਦਾਰਾ ਗੁਰੂ ਅਰਜਨ ਦੇਵ ਜੀ ਨੂੰ ਮਿਲਦੇ ਨੇ। ਗੁਰੂ ਅਰਜਨ ਦੇਵ ਜੀ ਨੂੰ ਮਿਲ ਕੇ ਉੱਥੇ ਅਰਦਾਸ ਕਰਦੇ ਨੇ ਕਿ ਪਾਤਸ਼ਾਹ, ਅਸੀਂ ਸੰਸਾਰ ਦੇ ਵਿੱਚ ਆਏ ਹਾਂ, ਸਾਨੂੰ ਜਰਾ ਦੱਸੋ ਕਿ ਸਾਡਾ ਉਧਾਰ ਕਿਵੇਂ ਹੋਵੇ। ਤਾਂ ਗੁਰੂ ਸਾਹਿਬਾਨ ਨੇ ਉੱਤਰ ਦਿੱਤਾ ਕਿ ਭਾਈ ਤੁਹਾਡੇ ਪਾਸ ਤਾਂ ਸੰਗੀਤ ਦੀ ਦਾਤ ਹੈ, ਤੁਸੀਂ ਕੀਰਤਨ ਕਰਿਆ ਕਰੋ, ਕਿਉਂਕਿ ਕੀਰਤਨ ਦੇ ਸਮਾਨ ਕੋਈ ਯੋਗ ਨਹੀਂ, ਕੋਈ ਤਪ ਨਹੀਂ, ਕੀਰਤਨ ਸਭ ਤੋਂ ਮਹਾਨ ਹੈ।
ਜੀ।
ਫਿਰ ਉਹਨਾਂ ਨੇ ਪੁੱਛਿਆ ਕਿ ਪਾਤਸ਼ਾਹ, ਸਾਨੂੰ ਇਹ ਤਾਂ ਦੱਸੋ ਕਿ ਗੁਰਬਾਣੀ ਦੇ ਪਾਠ ਦਾ ਜ਼ਿਆਦਾ ਲਾਭ ਹੈ ਜਾਂ ਫਿਰ ਕੀਰਤਨ ਦਾ ਜ਼ਿਆਦਾ ਲਾਭ ਹੈ?
ਜੀ।
ਦੋਨੇ ਪਾਸੇ ਗੁਰਬਾਣੀ ਹੈ। ਤਾਂ ਪੰਜਮ ਪਾਤਸ਼ਾਹ ਨੇ ਕਿਹਾ ਕਿ ਦੇਖੋ ਬਈ ਪਿਆਰਿਓ, ਜਿਵੇਂ ਅਸੀਂ ਖੇਤਾਂ ਦੇ ਵਿੱਚ ਖੇਤੀ ਕਰਦੇ ਹਾਂ, ਸਾਡੇ ਖੂਹ ਦੇ ਵਿੱਚ ਪਾਸ ਜਿਹੜੀ ਮਤਲਬ ਪੈਲੀ ਹੁੰਦੀ ਹੈ, ਅਸੀਂ ਖੂਹ ਦੇ ਨਾਲ ਪਾਣੀ ਕੱਢ ਕੇ ਆਪਣੀ ਪੈਲੀ ਨੂੰ ਸਿੰਚਾਈ ਕਰਕੇ ਹਰੀ ਭਰੀ ਜਿਹੜੀ ਸਾਡੀ ਪੈਲੀ ਹੁੰਦੀ ਹੈ ਉਸ ਨੂੰ ਆਪਾਂ ਘਰ ਲੈ ਕੇ ਆਉਂਦੇ ਹਾਂ। ਤੇ ਜੇਕਰ ਸਾਡੇ ਪਾਸ ਉਹ ਪਾਣੀ ਥੋੜ੍ਹਾ ਜ਼ਿਆਦਾ ਹੁੰਦਾ, ਅਸੀਂ ਗੁਆਂਢੀਆਂ ਦੀ ਜਿਹੜੀ ਫਸਲ ਹੈ ਉਸ ਨੂੰ ਵੀ ਸਿੰਚਾਈ ਕਰ ਦਿੰਦੇ ਹਾਂ, ਉਹਨਾਂ ਦੀ ਫਸਲ ਵੀ ਹਰੀ ਭਰੀ ਹੋ ਜਾਂਦੀ ਹੈ।
ਜੀ।
ਸੋ ਇਹ ਤਾਂ ਗੁਰਬਾਣੀ ਦਾ, ਗੁਰਬਾਣੀ ਦੇ ਪਾਠ ਦਾ ਮਹਾਤਮ ਇਸ ਤਰ੍ਹਾਂ ਹੁੰਦਾ ਹੈ। ਤੇ ਦੂਜੇ ਪਾਸੇ ਜਿਹੜਾ ਕੀਰਤਨ ਹੈ, ਉਹਦਾ ਮਹਾਤਮ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਮੇਘ ਗਰਜਦਾ ਹੈ, ਬੱਦਲ ਗਰਜਦੇ ਨੇ, ਤਾਂ ਸਾਰੇ ਪਾਸੇ ਜਿਹੜਾ ਹੈ ਉਹ ਵਰਖਾ ਦੇ ਨਾਲ ਜਿੰਨੇ ਖੇਤ ਨੇ ਉਹ ਸਾਰੇ ਹਰੇ ਭਰੇ ਹੋ ਜਾਂਦੇ ਨੇ।
ਜੀ।
ਇਸ ਤਰ੍ਹਾਂ ਕੀਰਤਨ ਦੇ ਨਾਲ ਵੀ ਜੋ ਵੀ ਰੂਹ ਕੋਈ ਜਾ ਕੇ ਉੱਥੇ ਕੀਰਤਨ ਨੂੰ ਸੁਣਦੀ ਹੈ, ਜਿਹੜੇ ਪਿਆਰੇ ਕੀਰਤਨ ਦੇ ਵਿੱਚ ਜੁੜਦੇ ਨੇ, ਉਹਨਾਂ ਸਾਰਿਆਂ ਦਾ ਜਿਹੜਾ ਹੈ ਉੱਥੇ ਉਧਾਰ ਹੋ ਜਾਂਦਾ ਹੈ, ਕੀਰਤਨ ਕਰਨ ਵਾਲਿਆਂ ਦਾ ਵੀ ਤੇ ਕੀਰਤਨ ਸੁਣਨ ਵਾਲਿਆਂ ਦਾ ਵੀ। ਤੋ ਇਹ ਸਾਡੀ ਪਰੰਪਰਾ ਦੇ ਵਿੱਚ ਸਾਨੂੰ ਕਿ ਗੁਰਮਤਿ ਸੰਗੀਤ ਦਾ ਕੀ ਮਹਾਤਮ ਹੈ, ਗੁਰਮਤਿ ਸੰਗੀਤ ਦੀ ਕੀ ਮਹਾਨਤਾ ਹੈ, ਇਸ ਤਰ੍ਹਾਂ ਸਾਨੂੰ ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਜ਼ਿਕਰ ਮਿਲਦਾ ਹੈ।
ਜੀ। ਇਸ ਸੰਗੀਤ ਕਾਲ ਨਾਲ ਵੀ ਸੰਬੰਧ ਹੈ?
ਸੰਗੀਤ ਨਾਲ, ਸੰਗੀਤਕਾਰ ਨਾਲ, ਅੱਛਾ ਅੱਛਾ, ਹਾਂ ਹਾਂ ਮਨਜੀਤ ਜੀ, ਭਾਰਤੀ ਸੰਗੀਤ ਦੇ ਵਿੱਚ ਸਮੁੱਚੇ ਭਾਰਤ ਦੇ ਵਿੱਚ, ਸਮੁੱਚੇ ਵਿਸ਼ਵ ਦੇ ਵਿੱਚ, ਚਾਹੇ ਕੋਈ ਪਰਮੇਸ਼ਰ ਨੂੰ ਮੰਨਣ ਵਾਲਾ ਵਿਅਕਤੀ ਹੈ, ਚਾਹੇ ਕੋਈ ਪਰਮੇਸ਼ਰ ਨੂੰ ਨਹੀਂ ਵੀ ਮੰਨਦਾ, ਪਰੰਤੂ ਸਿੱਖ ਧਰਮ ਨੂੰ, ਸਿੱਖ ਧਰਮ ਤੋਂ ਉਹ ਵਿਅਕਤੀ ਇਸ ਕਰਕੇ ਬੜਾ ਪ੍ਰਭਾਵਿਤ ਹੈ ਕਿ ਸਿੱਖ ਧਰਮ ਦੇ ਪਾਸ ਸੰਗੀਤ ਦਾ ਬਹੁਤ ਬੜਾ ਖਜ਼ਾਨਾ ਹੈ।
ਸੰਗੀਤ ਕਾਲ ਨਾਲ ਕਿਹੜੇ ਅਜਿਹੇ ਗ੍ਰੰਥ ਨੇ ਜਿਨ੍ਹਾਂ ਦੇ ਜੋ ਸੰਗੀਤਕਾਰ ਨਾਲ? ਜੀ ਜੀ
ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿਸ ਨੂੰ ਕਿ ਗੁਰੂ ਦੀ ਮਾਨਤਾ ਦਿੱਤੀ ਗਈ ਹੈ ਪਹਿਲੀ ਵਾਰੀ, ਗੁਰੂ ਗ੍ਰੰਥ ਸਾਹਿਬ ਜੀ ਦੇ ਇਕੱਤੀ ਰਾਗ ਨੇ।
ਜੀ
ਇਕੱਤੀ ਰਾਗਾਂ ਤੋਂ ਬਿਨਾਂ ਉੱਥੇ ਹੋਰ ਉਪਰਾਗ ਵੀ ਨੇ, ਤੇ ਇਹ ਜਿਹੜੇ ਰਾਗ ਨੇ ਸਾਰੇ ਸਮਿਆਂ ਦੇ ਅਨੁਸਾਰ ਸਾਨੂੰ ਗਾਇਨ ਕਰਨ ਵਾਸਤੇ ਇੱਥੇ ਮਿਲੇ ਹੋਏ ਨੇ। ਤੇ ਸਾਰੇ ਰਾਗਾਂ ਦੇ ਵਿੱਚ ਜਿਹੜਾ ਭਾਵ ਹੈ ਉਹ ਬੜਾ ਉੱਤਮ ਹੈ, ਜਿਹੜਾ ਕਿ ਮਾਨਵਤਾ ਦੇ ਕਲਿਆਣ ਵਾਸਤੇ ਵੀ ਹੈ ਤੇ ਜਿਹੜਾ ਜੀਵ ਇਸ ਦਾ ਗਾਇਨ ਕਰਦਾ ਹੈ ਉਸ ਦੇ ਆਤਮਿਕ ਉਧਾਰ ਵਾਸਤੇ, ਉਸ ਦੀ ਮੁਕਤੀ ਵਾਸਤੇ ਵੀ ਇਸ ਦਾ ਮਹੱਤਵ ਹੈ। ਤੇ ਦੂਜੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਇੱਕ ਬੜਾ ਮਹੱਤਵਪੂਰਨ ਗ੍ਰੰਥ ਹੈ ਦਸਮ ਗ੍ਰੰਥ। ਦਸਮ ਗ੍ਰੰਥ ਦੇ ਵਿੱਚ ਵੀ ਬਹੁਤ ਸਾਰੇ ਰਾਗਾਂ ਦਾ ਸਾਨੂੰ ਜ਼ਿਕਰ ਮਿਲਦਾ ਹੈ। ਸਗੋਂ ਦਸਮ ਗ੍ਰੰਥ ਦੇ ਵਿੱਚ ਬਹੁਤ ਸਾਰੇ ਐਸੇ ਰਾਗ ਨੇ ਜਿਹੜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ, ਪਰੰਤੂ ਭਾਰਤੀ ਸੰਗੀਤ ਦੇ ਵਿੱਚ ਉਹਨਾਂ ਦਾ ਕੋਈ ਨਾ ਕੋਈ ਮਤਲਬ ਹੈ। ਇਸੇ ਤਰ੍ਹਾਂ ਸਰਬਲੋਕ ਗ੍ਰੰਥ ਹੈ, ਉਸ ਦੇ ਵਿੱਚ ਵੀ ਬਹੁਤ ਸਾਰੇ ਰਾਗਾਂ ਦਾ ਸਾਨੂੰ ਜ਼ਿਕਰ ਮਿਲਦਾ ਹੈ। ਤੇ ਇਸੇ ਤਰ੍ਹਾਂ ਗੁਰਪ੍ਰਤਾਪ ਸੂਰਜ ਅ ਭਾਈ ਸੰਤੋਖ ਸਿੰਘ ਜੀ ਦਾ ਲਿਖਿਆ ਹੋਇਆ ਬੜਾ ਮਹੱਤਵਪੂਰਨ ਗ੍ਰੰਥ ਹੈ, ਉਸ ਦੇ ਵਿੱਚ ਵੀ ਕਿਤੇ ਕਿਤੇ ਰਾਗਾਂ ਬਾਰੇ ਕੁਝ ਜ਼ਿਕਰ ਆਉਂਦਾ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸਿੱਖ ਧਰਮ ਦੇ ਪਾਸ ਪਿਓ ਦਾਦੇ ਦਾ ਬਖਸ਼ਿਆ ਹੋਇਆ ਖਜ਼ਾਨਾ ਬੜਾ ਵਿਸ਼ਾਲ ਹੈ, ਬਹੁਤ ਵਿਸ਼ਾਲ ਹੈ।
ਜੀ
ਸੰਗੀਤ ਦੇ ਪੱਖੋਂ ਬਹੁਤ ਕੁਝ ਹੈ ਤੇ ਇਹ ਜਿਹੜੇ ਗ੍ਰੰਥ ਨੇ ਬੜੇ ਮਹਾਨ ਗ੍ਰੰਥ ਨੇ।
ਜੀ। ਸਵੇਰੇ ਜਦੋਂ ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦਾ ਤੇ ਆਸਾ ਦੀ ਵਾਰ ਤੋਂ ਸ਼ੁਰੂਆਤ ਕੀਤੀ ਜਾਂਦੀ ਹੈ। ਆਸਾ ਦੀ ਵਾਰ ਬਾਰੇ ਜਾਣ ਲੈਂਦੇ ਕਿ ਕਦੋਂ ਤੋਂ ਆਰੰਭ ਹੋਈ?
ਹਾਂ ਜੀ, ਆਸਾ ਦੀ ਵਾਰ ਦਾ ਜਿਹੜਾ ਆਰੰਭ ਹੈ, ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਭਾਈ ਲਹਿਣਾ ਜੀ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਆਗਿਆ ਦੇ ਨਾਲ ਕਰਤਾਰਪੁਰ ਵਿਖੇ ਆਸਾ ਜੀ ਦੀ ਵਾਰ ਦਾ ਜਿਹੜਾ ਹੈ ਉਹ ਆਰੰਭ ਕੀਤਾ। ਤੇ ਇਹ ਜਿਹੜੀ ਪਰੰਪਰਾ ਚੱਲਦੀ ਆ ਰਹੀ ਹੈ ਕਿ ਇਸ ਦਾ ਜਿਹੜਾ ਭੋਗ ਹੈ ਉਹ ਸੂਰਜ ਨਿਕਲਣ ਦੇ ਨਾਲ ਪਾਇਆ ਜਾਂਦਾ ਹੈ। ਇਹ ਪੁਰਾਣੀ ਰੀਤ ਹੈ, ਪੁਰਾਣੀ ਧਾਰਨਾ ਹੈ, ਉਹ ਚੱਲਦੀ ਆ ਰਹੀ ਹੈ। ਸੋ ਇਹ ਵੀ ਇੱਕ ਪੁਰਾਣੀ ਧਾਰਨਾ ਹੈ ਕਿ ਜਿਹੜੀ ਆਰੰਭਲੀ ਪੌੜੀ ਹੈ ਉਹ ਆਸਾ ਰਾਗ ਦੇ ਵਿੱਚ ਕੀਤੀ ਜਾਂਦੀ ਹੈ ਤੇ ਫਿਰ ਜਿਹੜੀਆਂ ਹੋਰ ਪੌੜੀਆਂ ਨੇ ਚੌਵੀ ਪੌੜੀਆਂ ਦੇ ਵਿੱਚ ਆਉਂਦੀਆਂ ਨੇ। ਚੌਵੀ ਪੌੜੀਆਂ ਦੇ ਨਾਲ ਚੌਵੀ ਛੰਦ ਤੇ ਛੱਕੇ ਵੀ ਜੋੜੇ ਹੋਏ ਨੇ, ਜਿਹੜੇ ਕਿ ਬਾਅਦ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਜੋੜੇ ਨੇ। ਸੋ ਇਹਨਾਂ ਸਾਰਿਆਂ ਦਾ ਜਿਹੜਾ ਗਾਇਨ ਹੈ ਹੋਰ ਰਾਗਾਂ ਦੇ ਵਿੱਚ ਵੀ ਹੋ ਸਕਦਾ, ਪਰੰਤੂ ਪਹਿਲੀ ਪੌੜੀ ਤੇ ਸਭ ਤੋਂ ਅਖੀਰਲੀ ਜਿਹੜੀ ਪੌੜੀ ਹੈ ਉਹਨਾਂ ਦਾ ਆਸਾ ਰਾਗ ਦੇ ਵਿੱਚ ਗਾਇਨ ਕੀਤਾ ਜਾਂਦਾ ਹੈ। ਤੇ ਆਸਾ ਰਾਗ ਇੱਕ ਇਹੋ ਜਿਹਾ ਰਾਗ ਹੈ ਜਿਹੜਾ ਕਿ ਸਿੱਖ ਗੁਰੂ ਸਾਹਿਬਾਨਾਂ ਨੇ ਵੱਖਰੇ ਤੌਰ ਤੇ ਬੜਾ ਇਸ ਦਾ ਇੱਕ ਆਪਣਾ ਖਾਸ ਇੱਕ ਪ੍ਰਚਾਰ ਕੀਤਾ ਹੈ। ਤੋ ਹਿੰਦੁਸਤਾਨੀ ਸੰਗੀਤ ਦੇ ਵਿੱਚ ਆਸਾ ਰਾਗ ਦਾ ਜਿਹੜਾ ਪ੍ਰਚਾਰ ਹੈ ਬੜਾ ਘੱਟ ਮਿਲਦਾ ਹੈ।
ਜੀ, ਤੇ ਇਹ ਸੀ ਅੱਜ ਦਾ ਧਰਮ ਵਿਚਾਰ। ਹੁਣ ਤੇ ਹੁਣ ਵਾਰੀ ਹੈ ਆਪ ਜੀ ਦੇ ਪ੍ਰਸ਼ਨਾਂ ਦੇ ਜਵਾਬ ਲੈਣ ਦੀ। ਪ੍ਰਸ਼ਨ ਹੈ ਜੀ ਸਾਡੇ ਕੋਲੋਂ ਗੁਰੂ।